ਅਕਾਲ ਕੀ ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ।
ਦੋਵੇਂ ਹੱਥ ਜੋੜ ਗਲ ਪੱਲਾ ਪਾ ਕੇ ਜੀ, ਪੱਲਾ ਪਾ ਕੇ ਜੀ, ਕਰੀਏ ਡੰਡੌਤ ਸੀਸ ਨੂੰ ਝੁਕਾ ਕੇ ਜੀ, ਕਰੀਏ ਡੰਡੌਤ ਸੀਸ ਨੂੰ ਝੁਕਾ ਕੇ ਜੀ।
ਕੋਈ ਕਰ ਸਕੇ ਨਾ ਅਕਥ ਸਾਹਿਬ ਨੂੰ, ਅਕਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ।
ਸਹੀ ਆ।
ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ।
ਆ ਬੰਦਨਾ ਹੈ ਬੰਦਨਾ ਗੋਪਾਲ ਰਾਏ ਨੂੰ, ਗੋਪਾਲ ਰਾਏ ਨੂੰ, ਲਾਲ ਰੰਗੀਲੇ ਹਰ ਥਾਂ ਸਹਾਏ ਨੂੰ, ਲਾਲ ਰੰਗੀਲੇ ਹਰ ਥਾਂ ਸਹਾਏ ਨੂੰ।
ਸਭ ਜਿੰਦੜੀ ਨਿਮਾਣੀ ਦੇ ਨੇ ਹੱਕ ਸਾਹਿਬ ਨੂੰ, ਹੱਕ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ।
ਆ ਦਰਗਾਹੀ ਬਾਣੀ ਰੂਪ ਨਿਰੰਕਾਰ ਦਾ, ਨਿਰੰਕਾਰ ਦਾ, ਕੋਈ ਬਿਰਲਾ ਸਰੋਤਾ ਸ਼ਬਦ ਦੀ ਵਿਚਾਰਦਾ, ਕੋਈ ਬਿਰਲਾ ਸਰੋਤਾ ਸ਼ਬਦ ਦੀ ਵਿਚਾਰਦਾ।
ਮਨ ਤੋਂ ਧਿਆਈਏ ਨਿਰਪੱਖ ਸਾਹਿਬ ਨੂੰ, ਨਿਰਪੱਖ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ।
ਆ ਪੜ੍ਹ ਕੇ ਬਾਣੀ ਨੂੰ ਪੰਜ ਆਉਣ ਵਸ ਜੀ, ਆਉਣ ਵਸ ਜੀ, ਕਿਵੇਂ ਜਿੰਦੜੀ ਜਿਉਣੀ ਦੱਸ ਗੁਰਬਾਣੀ ਦੱਸਦੀ, ਕਿਵੇਂ ਜ਼ਿੰਦਗੀ ਜਿਉਣੀ ਗੁਰਬਾਣੀ ਦੱਸਦੀ।
ਅੰਗ ਸੰਗ ਮੰਨੀਏ ਜੀ ਪੰਥ ਸਾਹਿਬ ਨੂੰ, ਪੰਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ।
ਆ ਭਗਤ ਜੀ ਭੱਟ ਗੁਰ ਸਿੱਖ ਪਿਆਰੇ ਜੀ, ਗੁਰ ਸਿੱਖ ਪਿਆਰੇ ਜੀ, ਸਭਨਾਂ ਦੇ ਹੁੰਦੇ ਬਾਣੀ ਚੋਂ ਦੀਦਾਰੇ ਜੀ, ਸਭਨਾਂ ਦੇ ਹੁੰਦੇ ਬਾਣੀ ਚੋਂ ਦੀਦਾਰੇ ਜੀ।
ਝੁਕਦਾ ਹੈ ਸਿਰ ਸੱਚੋ ਸੱਚ ਸਾਹਿਬ ਨੂੰ, ਸੱਚ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ।
ਤਰਸੇਮ ਲਖਾਰੀ ਦੀ ਹੈ ਅਰਦਾਸ ਜੀ, ਅਰਦਾਸ ਜੀ, ਚਰਨਾਂ 'ਚ ਰਹਿਣ ਦੀ ਸਿਖਾ ਦਿਓ ਜਾਚ ਜੀ, ਚਰਨਾਂ 'ਚ ਰਹਿਣ ਦੀ ਸਿਖਾ ਦਿਓ ਜਾਚ ਜੀ।
ਸਭ ਤਨ ਮਨ ਧਨ ਦਈਏ ਕੰਤ ਸਾਹਿਬ ਨੂੰ, ਕੰਤ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ, ਬੰਦਨਾ ਹੈ ਸਾਡੀ ਗੁਰੂ ਗ੍ਰੰਥ ਸਾਹਿਬ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।